ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਹੈ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਪਹੁੰਚ ਗਏ। ਉਹ ਆ ਗਏ, ਉਹ ਸਾਡੇ ਕੋਲ ਰਾਤ ਪਹੁੰਚ ਗਏ ਤੜਕੇ 3 ਵਜੇ ਉਹ, ਅਸੀਂ ਉਹਨਾਂ ਦੀ ਆਮਦ ਲੈ ਲਈ ਆ। ਤੇ ਮੈਂ ਧੰਨਵਾਦ ਵੀ ਕਰਦਾ ਉੱਥੋਂ ਦੇ ਜਿਹੜਾ ਪ੍ਰਬੰਧ ਵੀ ਆ ਤੇ ਆਪਣੀ ਵੀ ਸਰਕਾਰ ਦਾ, ਜਿਨ੍ਹਾਂ ਨੇ ਯਤਨ ਕਰਕੇ ਉਹ ਦੋ ਲੰਬੇ ਅਰਸੇ ਦੇ ਸਤਿਗੁਰਾਂ ਦੇ ਸਰੂਪ ਜਿਹੜੇ ਉੱਥੇ ਪੁਲਿਸ ਦੀ ਕਸਟਡੀ 'ਚ ਪਏ ਸੀ, ਉਹ ਅੱਜ ਤੜਕੇ 3 ਵਜੇ ਸਾਡੇ ਕੋਲ ਬਾਬਾ ਗੁਰਬਖਸ਼ ਸਿੰਘ ਜੀ ਬੁੰਗਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ।